ਪੰਜਾਬ ਦੇ ਵਿੱਚ ਬੱਚੇ ਪੈਦਾ ਕਰਨ ਦੀ ਜਿਹੜੀ ਦਰ ਹੈਗੀ ਹੈ, ਉਸ ਨੂੰ ਲੈ ਕੇ ਕਾਫੀ ਜਿਹੜੀ ਹੈ ਚਿੰਤਾਜਨਕ ਜੇ ਆਪਾਂ ਕਹੀਏ ਕਿ ਇਸ ਦੇ ਵਿੱਚ ਖੁਲਾਸੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਕੁਝ ਹੋ ਰਿਹਾ ਹੈ? ਕਿ ਭਾਰਤ ਦੀ ਦਰ ਦੇ ਨਾਲੋਂ ਵੀ ਪੰਜਾਬ ਦੇ ਵਿੱਚ ਜਿਹੜੀ ਫਰਟੀਲਿਟੀ ਰੇਟ ਹੈਗੀ ਹੈ, ਇਹ ਘੱਟ ਹੈਗੀ?
ਜਿਹੜਾ ਇੱਕ ਪਰਿਵਾਰ 'ਚ ਵੱਧ ਇੱਕ ਜਾਂ ਦੋ ਬੱਚੇ ਜਿਹੜੇ ਪੈਦਾ ਹੁੰਦੇ ਆ, ਉਹਦੇ ਹਿਸਾਬ ਨਾਲ। ਸੋ TFR ਆ ਜਿਹੜੀ, ਉਹਨੂੰ ਇਹ ਕਹਿੰਦੇ ਹੈਗੇ। ਸੋ ਇਸੇ ਕਰਕੇ ਅਸੀਂ ਪ੍ਰਵਾਸ ਦਾ ਇਸੇ ਕਰਕੇ ਵਿਰੋਧ ਹੋ ਰਿਹਾ ਹੈ। ਇਹ ਹੁੰਦਾ ਵੀ ਜੇ 2.1 ਸਾਡਾ ਫਰਟੀਲਿਟੀ ਰੇਟ ਰਹੂਗਾ, ਮਿਨੀਮਮ ਰਹੂਗਾ, ਤਾਂ ਭਵਿੱਖ ਵਿੱਚ ਸਾਡੀ ਕੌਮ ਦੇ ਜਿਹੜੀ ਆਬਾਦੀ ਆ, ਉਹ ਇੱਕ ਸਟੇਬਲ ਥਾਂ ਤੇ ਰਹੂਗੀ। ਹੁਣ ਮੌਤ ਜ਼ਿਆਦਾ ਹੋ ਰਹੀ ਆ, ਜਿਹੜੀ ਆਬਾਦੀ, ਬੱਚੇ ਪੈਦਾ ਘੱਟ ਹੋ ਰਹੇ ਹੈਗੇ, ਸੋ ਇੱਕ ਗੈਪ ਆ ਜਿਹੜਾ ਕ੍ਰੀਏਟ ਹੋ ਰਿਹਾ। ਉਸ ਗੈਪ 'ਚ ਜਿਹੜਾ ਪੰਜਾਬ ਦਾ ਨੰਬਰ ਦੱਸਿਆ ਜਾ ਰਿਹਾ 1.5 ਹੈਗਾ।
ਮਤਲਬ ਨਾਰਮਲ 2.1 ਆ ਜਿਹੜਾ ਬਾਕੀ ਦੇ ਭਾਰਤ ਦਾ, ਤੇ ਪੰਜਾਬ ਦਾ ਸਿਰਫ
1.5 ਆ। 1.5 ਚੋਂ ਵੀ ਇਹ ਹੈਗਾ ਵੀ ਪੰਜਾਬ ਦੀ 15% ਆਬਾਦੀ ਪ੍ਰਵਾਸੀਆਂ ਦੀ ਆ। ਉਹਨਾਂ ਦਾ ਜਿਹੜਾ ਫਰਟੀਲਿਟੀ ਰੇਟ ਹੈਗਾ, ਉਹ ਪੰਜਾਬ ਨਾਲੋਂ ਵੱਧ ਆ।
ਜੀ ਜੀ। ਦੂਜੇ ਬੰਨੇ ਇੱਕ ਹੋਰ ਜਿਹੜੀ ਰਿਪੋਰਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ ਪੰਜਾਬ ਦੇ ਵਿੱਚ ਬੱਚੇ ਪੈਦਾ ਕਰਨ ਦੀ ਜਿਹੜੀ ਦਰ ਹੈਗੀ ਹੈ, ਉਸ ਨੂੰ ਲੈ ਕੇ ਕਾਫੀ ਜਿਹੜੀ ਹੈ ਚਿੰਤਾਜਨਕ ਜੇ ਆਪਾਂ ਕਹੀਏ ਕਿ ਇਸ ਦੇ ਵਿੱਚ ਖੁਲਾਸੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਕੁਝ ਹੋ ਰਿਹਾ ਹੈ? ਕਿ ਭਾਰਤ ਦੀ ਦਰ ਦੇ ਨਾਲੋਂ ਵੀ ਪੰਜਾਬ ਦੇ ਵਿੱਚ ਜਿਹੜੀ ਫਰਟੀਲਿਟੀ ਰੇਟ ਹੈਗੀ ਹੈ, ਇਹ ਘੱਟ ਹੈਗੀ ਹੈ?
ਹਾਂਜੀ, ਹਾਂ, ਵੀ ਇਹ ਜਿਹੜੀ ਹੈਗੀ ਫਰਟੀਲਿਟੀ ਰੇਟ ਆ ਜਿਹੜਾ ਘੱਟ ਰਿਹਾ ਹੈਗਾ, ਉਹਦੇ ਚੋਂ ਵੀ ਉਹ ਹੈਗਾ ਵੀ ਜ਼ਿਆਦਾ ਬੱਚੇ ਜਿਹੜਾ ਇੱਕ ਪਰਿਵਾਰ 'ਚ ਵੱਧ ਇੱਕ ਜਾਂ ਦੋ ਬੱਚੇ ਜਿਹੜੇ ਪੈਦਾ ਹੁੰਦੇ ਆ, ਉਹਦੇ ਹਿਸਾਬ ਨਾਲ। ਸੋ TFR ਆ ਜਿਹੜੀ, ਉਹਨੂੰ ਇਹ ਕਹਿੰਦੇ ਹੈਗੇ। ਸੋ ਇਸੇ ਕਰਕੇ ਅਸੀਂ ਪ੍ਰਵਾਸ ਦਾ ਇਸੇ ਕਰਕੇ ਵਿਰੋਧ ਹੋ ਰਿਹਾ ਵੀ ਜੇ ਸਾਡਾ ਜਿਹੜਾ TFR, total fertility rate ਆ ਜਿਹੜਾ ਉਹਨੂੰ ਕਹਿੰਦੇ ਹੈਗੇ ਆ, ਜਿਹੜਾ ਭਾਰਤ ਦਾ ਟੋਟਲ ਫਰਟੀਲਿਟੀ ਰੇਟ ਆ ਜਿਹੜਾ ਮਿਨੀਮਮ ਹੋਣਾ ਚਾਹੀਦਾ, ਉਹ 2.1 ਆ, ਬਿਹਾਰ ਦਾ 2.2 ਹੈਗਾ। ਜਿਸ ਤਰ੍ਹਾਂ ਨਾ ਵੀ ਉਹਨਾਂ ਦਾ ਇਹ ਹੁੰਦਾ ਵੀ ਜੇ 2.1 ਸਾਡਾ ਫਰਟੀਲਿਟੀ ਰੇਟ ਰਹੂਗਾ, ਮਿਨੀਮਮ ਰਹੂਗਾ, ਤਾਂ ਭਵਿੱਖ ਵਿੱਚ ਸਾਡੀ ਕੌਮ ਦੇ ਜਿਹੜੀ ਆਬਾਦੀ ਆ, ਉਹ ਇੱਕ ਸਟੇਬਲ ਥਾਂ ਤੇ ਰਹੂਗੀ। ਵੀ 2.1 ਫਰਟੀਲਿਟੀ ਰੇਟ ਦੇ ਹਿਸਾਬ ਨਾਲ ਜੇ ਆਬਾਦੀ ਵੱਧਦੀ ਜਾਊਗੀ, ਕਿਉਂਕਿ ਬਜ਼ੁਰਗਾਂ ਦੀ ਮੌਤ ਵੀ ਹੋਣੀ ਆ, ਸੋ ਹੁਣ ਮੌਤ ਜ਼ਿਆਦਾ ਹੋ ਰਹੀ ਆ, ਜਿਹੜੀ ਆਬਾਦੀ, ਬੱਚੇ ਪੈਦਾ ਘੱਟ ਹੋ ਰਹੇ ਹੈਗੇ, ਸੋ ਇੱਕ ਗੈਪ ਆ ਜਿਹੜਾ ਕ੍ਰੀਏਟ ਹੋ ਰਿਹਾ। ਉਸ ਗੈਪ 'ਚ ਜਿਹੜਾ ਪੰਜਾਬ ਦਾ ਨੰਬਰ ਦੱਸਿਆ ਜਾ ਰਿਹਾ 1.5 ਹੈਗਾ।
ਮਤਲਬ ਨਾਰਮਲ 2.1 ਆ ਜਿਹੜਾ ਬਾਕੀ ਦੇ ਭਾਰਤ ਦਾ, ਤੇ ਪੰਜਾਬ ਦਾ ਸਿਰਫ
1.5 ਆ। 1.5 ਚੋਂ ਵੀ ਇਹ ਹੈਗਾ ਵੀ ਪੰਜਾਬ ਦੀ 15% ਆਬਾਦੀ ਪ੍ਰਵਾਸੀਆਂ ਦੀ ਆ। ਉਹਨਾਂ ਦਾ ਜਿਹੜਾ ਫਰਟੀਲਿਟੀ ਰੇਟ ਹੈਗਾ, ਉਹ ਪੰਜਾਬ ਨਾਲੋਂ ਵੱਧ ਆ।
ਜੀ ਜੀ
ਜਿਹੜਾ ਪ੍ਰਵਾਸੀਆਂ ਦਾ, ਜਿਹੜਾ ਪੰਜਾਬੀ ਨਹੀਂ ਹੈਗੇ, ਚਾਹੇ ਹਿੰਦੂ ਜਾਂ ਸਿੱਖ, ਉਹ ਪੰਜਾਬੀ ਹੋਣ ਜਿਹੜੇ ਪੰਜਾਬ ਦੇ ਵਸਿੰਦੇ ਨੇ, ਪਰ ਜਿਹੜੇ ਬਿਹਾਰ ਯੂਪੀ ਤੋਂ ਆਏ ਹੋਏ ਆ, ਉਹ 15 ਤੋਂ 16%
ਮਤਲਬ ਫਿਰ ਉਹਨੇ ਵੀ ਇਹ 1.5 ਵੀ ਜਿਹੜਾ ਪਿਓਰ ਪੰਜਾਬ ਦਾ
ਨਹੀਂ ਹੈਗਾ। 1.5 ਵੀ ਪਿਓਰ ਪੰਜਾਬ ਦਾ ਨਹੀਂ ਹੈਗਾ, ਉਹਦੇ ਵਿੱਚ 15% ਜਿਹੜੀ ਉਹ ਆਬਾਦੀ ਰਲੀ ਹੋਈ ਆ। ਜੇ ਉਹਨੂੰ ਨਗੇਟ ਕਰ ਦਈਏ ਤਾਂ ਪੰਜਾਬ ਦਾ ਐਕਚੁਅਲ TFR ਆ 1.2 ਰਹਿ ਜਾਂਦਾ, ਜਿਹੜਾ ਕਿ ਬਹੁਤ ਘੱਟ ਆ।
ਜੀ ਜੀ।
ਹਨਾ, it means ਸਾਡੀਆਂ ਮੌਤਾਂ ਜ਼ਿਆਦਾ ਹੋ ਰਹੀਆਂ, ਉਹਨਾਂ ਮੌਤਾਂ ਦੇ ਗੈਪ ਨੂੰ ਭਰਨ ਲਈ ਬੱਚੇ ਉਨੇ ਨਹੀਂ ਪੈਦਾ ਹੋ ਰਹੇ, ਚਾਹੇ ਪ੍ਰਵਾਸ ਆ, ਚਾਹੇ ਇੱਕ ਬੱਚਾ ਲੈਣ ਦੀ ਪ੍ਰਵਿਰਤੀ ਆ ਜਾਂ ਜੋ ਵੀ ਹੈਗਾ। ਸੋ ਇਹ ਇਸੇ ਕਰਕੇ ਹੈਗਾ ਵੀ ਪ੍ਰਵਾਸੀਆਂ ਦੀ ਬਹੁਤੀ ਆਮਦ ਜਿੱਥੇ ਸਾਡੀ ਸਿਆਸੀ ਨਸਲਕੁਸ਼ੀ ਤੇ ਸਿਧਾਂਤਕ ਨਸਲਕੁਸ਼ੀ ਕਰ ਰਹੀ ਆ, ਉੱਥੇ ਸਾਡੀ ਇਹ ਆਬਾਦੀ ਦੀ ਡੈਮੋਗ੍ਰਾਫਿਕ ਨਸਲਕੁਸ਼ੀ ਹੈ ਜਿਹੜੀ ਡੈਮੋਗ੍ਰਾਫਿਕ, ਉਹਦੇ ਤੇ ਵੀ ਹੋ ਰਹੀ ਹੈਗੀ। ਸੋ ਇਸ ਕਰਕੇ ਸਾਨੂੰ ਇਹ ਪ੍ਰਵਾਸ ਦੇ ਮਸਲੇ ਤੇ ਬਹੁਤ ਚੇਤਨ ਹੋ ਕੇ ਲੋਕ ਸੰਘਰਸ਼ ਕਰਨਾ ਚਾਹੀਦਾ, ਜਿਸ ਤਰ੍ਹਾਂ ਮਹਾਰਾਸ਼ਟਰ ਵਾਲੇ ਕਰ ਰਹੇ ਆ ਵੀ ਆਪਣੀ ਪਿਓਰਿਟੀ ਨੂੰ ਕਾਇਮ ਰੱਖਣ ਲਈ, ਹਨਾ। ਸੋ ਆਪਾਂ ਯਤਨ ਕਰਦੇ, ਤੁਸੀਂ ਦੇਖਿਆ ਆਪਾਂ ਕਈ ਵਾਰ ਕਿਹਾ ਹੈਗਾ ਵੀ ਇਹ ਲਬਨਾਨ ਦੇ ਜੰਗਲਾਂ ਵਿੱਚ ਜਿਹੜੀ ਡਰੂਜ਼ ਕੌਮ ਹੈਗੀ ਆ, ਜਦੋਂ ਉਹਦੀ ਗਿਣਤੀ ਘਟਣ ਲੱਗੀ ਤਾਂ ਉਹਨਾਂ ਦੇ ਧਾਰਮਿਕ ਰਹਿਬਰ ਉਹ ਸਮੁੱਚੀ ਕੌਮ ਨੂੰ ਲੈ ਕੇ ਪਹਾੜਾਂ ਵਿੱਚ ਜਾ ਵਸੇ। ਪਹਾੜਾਂ ਵਿੱਚ ਉਹਨਾਂ ਨੇ ਹੱਦਬੰਦੀਆਂ ਕਰ ਲਈਆਂ ਵੀ ਕਿਸੇ ਵੀ ਬਗਾਨੀ ਕੌਮ ਦਾ ਬੰਦਾ ਸਾਡੇ ਇਲਾਕੇ ਵਿੱਚ ਐਂਟਰ ਨਹੀਂ ਹੋ ਸਕਦਾ। ਉਹਨਾਂ ਨੇ ਆਪਣੀ ਕੌਮ ਦੀ ਪਿਓਰਿਟੀ ਨੂੰ ਇਸ ਤਰ੍ਹਾਂ ਬਚਾਇਆ। ਸਿੱਖਾਂ ਤੇ ਵੀ ਕਿਸੇ ਮੌਕੇ ਇਸ ਤਰ੍ਹਾਂ ਦੀ ਵਿਪਤਾ ਆ ਸਕਦੀ ਹੈ ਵੀ ਸਾਨੂੰ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਲਈ ਇੱਕ ਛੋਟੇ ਇੱਕ ਦੋ ਸ਼ਹਿਰਾਂ ਆ ਉਹਦੇ ਵਿੱਚ ਜਿੱਦਾਂ ਹੈਗਾ ਪ੍ਰੋਟੈਕਸ਼ਨ ਕਰਨੀ ਪਵੇ ਤਾਂ ਕਿ ਸਾਡੀ ਜਿਹੜੀ ਬਿਲਕੁਲ ਨਸਲਕੁਸ਼ੀ ਨਾ ਹੋ ਸਕੇ।
ਜੀ ਬਿਲਕੁਲ ਜੀ, ਬਹੁਤ ਸਾਰੀਆਂ ਚੀਜ਼ਾਂ ਆਪਾਂ ਕਹਿ ਲਈਏ ਕਿ ਜਿਨ੍ਹਾਂ ਦੇ ਬਾਰੇ ਅਸੀਂ ਨਾਰਮਲੀ ਰਹਿੰਦੇ ਹੋਏ ਧਿਆਨ ਜਿਹੜਾ ਨਹੀਂ ਦਿੰਦੇ, ਉਹਨਾਂ ਦੇ ਵੱਲ ਵੀ ਦੇਣ ਦੀ ਲੋੜ ਹੈਗੀ ਆ। ਰਾਜਨੀਤੀ ਦੇ ਵੱਲ ਅੱਗੇ ਚੱਲਦੇ ਹੈਗੇ ਆ। ਅਨਿਲ ਜੋਸ਼ੀ ਪਿਛਲੇ ਦਿਨੀ ਜਿਹੜਾ ਹੈ ਉਹਨਾਂ ਨੇ ਅਕਾਲੀ ਦਲ ਬਾਦਲ ਤੇ ਛੱਡਿਆ ਸੀਗਾ ਤੇ ਉਹਨਾਂ ਨੇ ਕਾਂਗਰਸ ਜੁਆਇਨ ਕੀਤੀ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਕੋਈ ਵੀ ਰਾਜਨੀਤੀਵਾਨ ਕੋਈ ਵੀ ਪਾਰਟੀ ਕਿਸੇ ਵੀ ਸਮੇਂ ਛੱਡ ਜਾਂ ਜੁਆਇਨ ਕਰ ਸਕਦਾ ਹੈ, ਪਰ ਜਿਸ ਤਰੀਕੇ ਦੇ ਐਲੀਗੇਸ਼ਨ ਉਹਨਾਂ ਨੇ ਅਕਾਲੀ ਦਲ ਤੇ ਲਾਏ ਹੈਗੇ ਆ, ਕਹਿੰਦੇ ਕਿ ਇਹ ਸੈਕੂਲਰ ਨਹੀਂ ਰਿਹਾ ਹੈਗਾ ਤੇ ਤਾਂ ਕਰਕੇ ਮੈਂ ਇਸ ਨੂੰ ਛੱਡਿਆ ਹੈਗਾ, ਕਿ ਇੱਥੇ ਗੱਲ ਜਿਹੜੀ ਆ ਪੰਥ ਦੀ ਹੋਣ ਲੱਗੀ। ਗੱਲ ਆਪਾਂ ਉਦੋਂ ਵੀ ਦੇਖਿਆ ਸੀ ਕਿ ਜਦੋਂ ਅਕਾਲ ਤਖਤ ਸਾਹਿਬ ਦੇ ਪੇਸ਼ ਹੋਏ ਸੀ ਉਦੋਂ ਵੀ ਇਹਨਾਂ ਦੇ ਬਿਆਨ ਥੋੜੇ ਜਿਹੇ ਇਸ ਤਰੀਕੇ ਸੀ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇੱਕ ਬਜਰੰਗ ਦਲ ਦਾ ਮੈਂਬਰ ਹੋਵੇ, ਫਿਰ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾਂਦਾ ਹੈ ਤੇ ਉਹਨੂੰ ਭਾਰਤੀ ਜਨਤਾ ਪਾਰਟੀ ਵੀ ਸੈਕੂਲਰ ਲੱਗਦੀ ਹੈ ਸ਼ਾਇਦ, ਫਿਰ ਉਹ ਅਕਾਲੀ ਦਲ ਦੇ ਵਿੱਚ ਜਾਂਦਾ ਹੈ ਜਿਹਦੀਆਂ ਕਿ ਆਪਾਂ ਕਹੀਏ ਕਿ ਜਿਹੜਾ ਬੇਸਿਕ ਸੰਵਿਧਾਨ ਹੀ ਖਾਲਸਾ ਜੀ ਕੇ ਬੋਲਬਾਲੇ ਵਾਲਾ ਹੈਗਾ ਹੈ, ਤੇ ਉਹ ਵੀ ਉਹਨੂੰ ਜਿਹੜਾ ਹੈ ਸੈਕੂਲਰ ਲੱਗਦਾ ਹੈ, ਤੇ ਹੁਣ ਉਹਨੂੰ ਅਖੀਰ ਤੇ ਜਾਣ ਲੱਗਿਆ ਸਭ ਤੋਂ ਮਾੜਾ ਅਕਾਲੀ ਦਲ ਲੱਗਦਾ ਹੈ। ਨਾ ਬਜਰੰਗ ਦਲ ਦਾ ਕੋਈ ਬਿਆਨ ਹੈ, ਨਾ ਭਾਜਪਾ ਦਾ ਬਿਆਨ ਹੈ, ਸਿਰਫ ਅਕਾਲੀ ਦਲ ਦੇ ਅਗੇਂਸਟ ਬਿਆਨ ਹੈ।
ਹਾਂਜੀ, ਵੀ ਜਿਸ ਪਾਰਟੀ ਨੇ ਉਹਨੂੰ ਇੱਕ ਰਿਸਪੈਕਟ ਦਿੱਤੀ, ਉਹ ਇੱਕ ਤਰ੍ਹਾਂ ਨਾਲ ਅਕਾਲੀ ਦਲ ਦੀ ਹਮਾਇਤ ਨਾਲ ਉੱਥੋਂ MLA ਬਣੇ ਤੇ ਮੰਤਰੀ ਵੀ ਰਹੇ ਹੈਗੇ, ਅੱਜ ਉਸੇ ਅਕਾਲੀ ਦਲ ਨੂੰ ਜਿਹੜਾ ਹੈਗਾ ਉਹ ਇਹ ਕਹਿ ਰਹੇ ਹੈਗੇ ਵੀ ਇਹ ਧਰਮ ਦੀ ਗੱਲ ਕਰਨ ਲੱਗ ਗਿਆ ਹੈਗਾ। ਸੋ ਬਿਲਕੁਲ ਤੁਸੀਂ ਠੀਕ ਕਿਹਾ ਵੀ ਹੁਣ ਜਿਹੜਾ ਬਜਰੰਗ ਦਲ ਚੋਂ ਬੰਦਾ ਆਇਆ ਹਨਾ, ਬਜਰੰਗ ਦਲ ਦਾ ਮੈਂਬਰ, ਬਜਰੰਗ ਦਲ ਕੱਲੀ ਧਰਮ ਦੀ ਗੱਲ ਹੀ ਨਹੀਂ ਕਰਦਾ, ਉਹ ਦੂਸਰੇ ਧਰਮ ਵਾਲਿਆਂ ਨੂੰ ਕਤਲ ਕਰਨ ਦੀ ਗੱਲ ਵੀ ਕਰਦਾ ਹੈ ਹਨਾ, ਵੀ ਮੁਸਲਮਾਨਾਂ ਦਾ ਕਤਲ ਕਰਦੇ ਹੋ, ਸਿੱਖਾਂ ਦਾ ਕਤਲ ਕਰਦੇ ਹੋ। ਜਿਹੜੇ ਐਨੇ ਘਟੀਆ ਰਾਜਨੀਤੀ ਕਰਦੇ ਆ ਉਹ ਅਨਿਲ ਜੋਸ਼ੀ ਉਹਨਾਂ ਨੂੰ ਠੀਕ ਲੱਗਦੇ ਹੈਗੇ ਆ ਹਨਾ, ਤੇ ਅਕਾਲੀ ਦਲ ਆ ਜਿਹੜਾ ਮਾੜਾ ਲੱਗਦਾ। ਈਵਨ ਭਾਰਤੀ ਜਨਤਾ ਪਾਰਟੀ ਵੀ ਤਾਂ ਧਰਮ ਦੀ ਰਾਜਨੀਤੀ ਕਰਦੀ ਆ। ਸੋ ਭਾਰਤੀ ਜਨਤਾ ਪਾਰਟੀ ਕੋਈ ਸੈਕੂਲਰ ਨਹੀਂ ਕਰਦੀ। ਉਹਨਾਂ ਦਾ ਤਾਂ ਜਗਦੀਪ ਧਨਖੜ ਉਪ ਰਾਸ਼ਟਰਪਤੀ ਹੁੰਦਾ ਹੋਇਆ ਕਹਿੰਦਾ ਵੀ ਭਾਰਤ ਵਿੱਚੋਂ ਸੋਸ਼ਲਿਜ਼ਮ ਆ ਜਿਹੜਾ ਤੇ ਧਰਮ ਨਿਰਪੱਖਤਾ ਦਾ ਉਹਦੇ ਪ੍ਰੀਐਮਬਲ ਚੋਂ ਕੱਢ ਦੇਣਾ ਚਾਹੀਦਾ, ਕਿਉਂਕਿ ਇਹ ਸਨਾਤਨ ਦੀ ਵਿਚਾਰਧਾਰਾ ਦੇ ਖਿਲਾਫ ਆ। ਸਨਾਤਨ ਦੀ ਵਿਚਾਰਧਾਰਾ ਧਰਮ ਦੀ ਵਿਚਾਰਧਾਰਾ ਹੈਗੀ ਆ। ਸੋ it means ਉਹਨਾਂ ਦਾ ਉਪ ਰਾਸ਼ਟਰਪਤੀ ਜੇ ਧਰਮ ਦੀ ਵਿਚਾਰਧਾਰਾ ਅਨੁਸਾਰ ਭਾਰਤ ਨੂੰ ਸਿਰਜਣਾ ਚਾਹੁੰਦਾ ਹੈਗਾ, ਪਰ ਫਿਰ ਉਹ ਠੀਕ ਹੈਗਾ, ਪਰ ਜੇ ਸਿੱਖ ਆਪਣੇ ਪੰਥ ਦੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰਦੇ ਆ ਤਾਂ ਉਹ ਜਿਹੜੇ ਹੈਗੇ ਆ ਮਾੜੇ ਹੋ ਗਏ। ਇਸੇ ਤਰ੍ਹਾਂ ਦੇ ਦੋਸ਼ ਪਹਿਲਾਂ ਉਹ ਜਿਹੜੇ ਜ਼ੀਰਕਪੁਰ ਤੋਂ ਸੀਗੇ ਅਨਿਲ ਸ਼ਰਮਾ, ਉਹਨਾਂ ਨੇ ਲਾਏ ਸੀ, ਹਨਾ।
ਹੂੰ ਹੂੰ
ਉਹਨਾਂ ਨੇ ਵੀ ਇਹੀ ਕਿਹਾ ਸੀ ਕਿ ਜਦੋਂ ਪਾਰਟੀ ਛੱਡ ਗਏ ਸੀ ਉਹ ਵੀ ਇਹ ਪੰਥ ਦੀ ਗੱਲ ਕਰਨ ਲੱਗ ਗਿਆ, ਇਹ ਸੈਕੂਲਰ ਨਹੀਂ ਰਿਹਾ। ਸੋ ਇਹ ਕਿੰਨਾ ਹਾਸੋਹੀਣਾ ਜਿਹੜਾ ਹੈਗਾ ਵੀ ਜਿਨ੍ਹਾਂ ਲੋਕਾਂ ਲਈ ਜਿਹੜਾ ਹੈਗਾ ਸਿਰਫ ਰਾਜਨੀਤੀ ਪੈਸੇ ਕਮਾਉਣ ਦਾ ਸਾਧਨ ਹੈਗੇ ਆ, ਉਹ ਫਿਰ ਦੋਸ਼ ਲਾਉਂਦੇ ਹੈਗੇ ਆ ਵੀ ਹਾਂ, ਜੇ ਸਿਰਫ ਪਾਵਰ ਪੋਲਿਟਿਕਸ ਕਰਦੇ ਹੈਗੇ ਆ, ਵੀ ਉਹ ਪਾਵਰ ਪੋਲਿਟਿਕਸ ਦਾ ਜਦੋਂ ਉਹਨਾਂ ਨੂੰ ਲੱਗਦਾ ਵੀ ਹੁਣ ਬਾਦਲ ਕਿਆਂ ਨਾਲ ਰਹਿ ਕੇ ਕਿਤੇ ਵੀ ਵੋਟ ਨਹੀਂ ਮਿਲਣੀ ਤੇ ਕੋਈ ਐਮਐਲਏ ਨਹੀਂ ਬਣ ਸਕਦੇ, ਤਾਂ ਉਹਨਾਂ ਨੇ ਕਾਂਗਰਸ 'ਚ ਟੱਪਾ ਮਾਰਿਆ। ਘੱਟੋ ਘੱਟ ਵੈਸੇ ਹੀ ਕਹਿ ਦਿੰਦੇ ਵੀ ਮੇਰਾ ਹੁਣ ਮਨ ਕੁਤਾ ਗਿਆ ਹੋਇਆ ਤੇ ਮੈਂ ਕਾਂਗਰਸ ਵਿੱਚ ਸ਼ਾਮਲ ਹੋਣ ਜਾ ਰਿਹਾ। ਸੋ ਅਕਾਲੀ ਦਲ ਤੇ ਜਾਂ ਬਾਦਲ ਕਿਆਂ ਤੇ ਐਦਾਂ ਦੇ ਦੋਸ਼ ਨਾ ਲਾਉਂਦੇ। ਬੇਸ਼ੱਕ ਉਹ ਵੀ ਪਾਵਰ ਪੋਲਿਟਿਕਸ ਕਰਦੇ ਹੈਗੇ ਆ, ਪਰ ਘੱਟੋ ਘੱਟ ਅਕਾਲ ਤਖਤ ਸਾਹਿਬ ਸਾਹਮਣੇ ਪੇਸ਼ ਹੋ ਕੇ ਉਹਨਾਂ ਨੇ ਇਹ ਤਾਂ ਦਰਸਾਇਆ ਵੀ ਕਿਤੇ ਨਾ ਕਿਤੇ ਉਹ ਧਰਮ ਨਾਲ ਜੁੜੇ ਹੋਏ ਆ। ਸੋ ਸਾਨੂੰ ਲੱਗਦਾ ਵੀ ਇਹ ਸਿਰਫ ਇਹ ਹੈਗਾ ਵੀ ਰਾਜਨੀਤਿਕ ਮੌਕਾ ਪ੍ਰਸਤੀ ਆ, ਵੀ ਉਹ ਹੁਣ ਚੋਣ ਕਿਸੇ ਵੀ ਢੰਗ ਨਾਲ ਜਿੱਤ ਨਹੀਂ ਸਕਦੇ ਤੇ ਉਹਨਾਂ ਨੇ ਅੰਤ ਵਿੱਚ ਜਿਹੜਾ ਕਾਂਗਰਸ ਦਾ ਪੱਲਾ ਫੜ ਕੇ ਆਪਣੀ ਸੀਟ ਪੱਕੀ ਕਰਨ ਦਾ ਯਤਨ ਕਰਿਆ ਹੈ।